ਆਹਾ।
ਉਹ ਕਲੋਜ਼ ਕਰ ਦੇ ਭਾਵੇਂ, ਕੋਈ ਨਹੀਂ ਆਉਣ ਕਰ। ਮਗਰ ਗੱਡੀਆਂ ਬਹੁਤ ਆਈ।
ਕੋਈ ਨਹੀਂ, ਕੋਈ ਨਹੀਂ, ਬੋਲ ਭਾਵੇਂ ਤੇ ਕੀ ਹੁੰਦਾ।
ਹੋ ਗਿਆ ਲਾਈਵ?
ਹਾਂ।
ਸਿੱਧਾ ਰੱਖ ਹੁਣ।
ਸਿੱਧਾ ਹੀ ਹੈ ਨਾ।
ਲਓ ਬਈ ਦੋਸਤੋ, ਫਰੀਦਕੋਟ ਦੇ ਵਿੱਚ ਭਾਰੀ ਮੀਂਹ ਦੇਖ ਸਕਦੇ ਹੋ ਤੁਸੀਂ। ਅੱਜ ਹੋ ਗਈ ਬੱਲੇ ਬੱਲੇ, ਹੋ ਗਿਆ ਮੀਂਹ ਮੀਂਹ ਫਰੀਦਕੋਟ ਸ਼ਹਿਰ ਦੇ ਵਿੱਚ।
ਜਲ ਥਲ ਜਲ ਥਲ। ਬੱਸ ਅੱਡੇ ਕੋਲੇ।
ਬੱਸ ਸਟੈਂਡ ਕੋਲੇ ਆ ਗਿਆ ਬਾਈ, ਵਿਖਾਉਂਦੇ ਆ ਤੁਹਾਨੂੰ। 2 ਘੰਟੇ ਹੋ ਗਏ ਮੀਂਹ ਮੀਂਹ ਪੈ ਗਿਆ। ਫੋਨ ਸਿੱਧਾ ਰੱਖ, ਟੇਢਾ ਨਾ ਕਰ, ਸਕਰੀਨ ਉਵੇਂ ਉਲਟ ਜਾਂਦੀ। ਲਓ ਬਾਈ, ਹੁਣ ਨਿਕਲੇ ਲੋਕ, ਅੱਗੇ ਨਾਲ ਤਾਂ ਹੋ ਗਿਆ ਉੱਚਾ ਜਿਹਾ।
ਹੂੰ।
ਜੁੜਿਆ ਕੋਈ ਕਿ ਨਹੀਂ?
ਹੂੰ।
ਜੁੜ ਜਾਓ ਯਾਰ, ਆ ਜਾਓ, ਕਰਾਉਣੇ ਆ ਤੁਹਾਨੂੰ ਫਰੀਦਕੋਟ ਦੀ ਸੈਰ। ਉੱਤੇ ਵੇਖ ਜੁੜ ਗਏ।
ਇੱਕ ਆ
ਲਓ ਬਈ, ਫਰੀਦਕੋਟ ਦੇ ਵਿੱਚ ਦੋਸਤੋ ਹੋ ਗਿਆ ਮੀਂਹ ਮੀਂਹ। ਜੁੜ ਗਿਆ ਬਾਈ ਇੱਕ ਸਾਡੇ ਨਾਲ। ਬਾਈ ਕਮੈਂਟ 'ਚ ਦੱਸ ਕਿਹੜੇ ਏਰੀਏ ਤੋਂ ਤੁਸੀਂ, ਕਿੱਥੋਂ ਦੇਖ ਰਹੇ ਹੋ।
ਕਿਹੜਾ?
ਪਹਿਲੀ ਵਾਰੀ ਹੋਇਆ ਲਾਈਵ ਬਈ YouTube ਤੇ ਅੱਜ। ਮੀਂਹ ਪਿਆ, ਬਹੁਤ ਹੀ ਗਰਮੀ ਸੀਗੀ।
6 ਆ ਗਏ, 6।
ਲਓ ਬਈ,
6 ਜਾਣੇ ਜੁੜ ਗਏ।
ਲਓ ਬਈ ਦੋਸਤੋ, ਫਰੀਦਕੋਟ ਸ਼ਹਿਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਬਾਰਿਸ਼। ਬਹੁਤ ਟਾਈਮ ਤੋਂ ਮੀਂਹ ਪਿਆ, ਇਸ ਸਾਲ ਔੜ ਬਹੁਤ ਲੱਗੀ ਸੀਗੀ। ਫਰੀਦਕੋਟ ਸ਼ਹਿਰ ਦੇ ਵਿੱਚ ਹੋ ਗਿਆ ਪਾਣੀ ਪਾਣੀ। 2 ਘੰਟੇ ਹੋ ਗਏ ਬਈ ਮੀਂਹ ਪਈ ਜਾਂਦੇ ਨੂੰ।
ਇੱਕ ਚਮੇਲੀ ਤੋਂ ਬਾਈ, ਚਮੇਲੀ ਤੇ।
ਬਾਈ ਆਪਣਾ ਪਿੰਡ ਦੱਸੋ ਤੁਸੀਂ ਵੀ ਯਾਰ, ਕਿਹੜੇ ਕਿਹੜੇ ਪਿੰਡੋਂ ਆ ਜਾਂ ਸ਼ਹਿਰ ਆ, ਤੁਸੀਂ ਕਿਹੜੇ ਸ਼ਹਿਰ ਤੋਂ ਆ?
ਇੱਕ ਚਮੇਲੀ ਤੋਂ, ਇੱਕ ਪੀਲੇ ਤੋਂ ਹੈ।
ਤੁਹਾਨੂੰ ਸਾਰਾ ਅੱਜ ਸ਼ਹਿਰ ਵਿਖਾ ਦੇਣਾ ਫਰੀਦਕੋਟ। ਬਾਕੀ ਆਵਾਜ਼ ਵੂਜ ਵੀ ਦੱਸੋ ਬਾਈ, ਸਹੀ ਆ ਰਹੀ ਆ? ਅਸੀਂ ਜਿਹੜਾ ਬੋਲ ਰਹੇ ਆ, ਨੈਟਵਰਕ ਸਹੀ ਆ? ਪਹਿਲੀ ਵਾਰੀ ਹੋਏ ਆ ਬਾਈ ਲਾਈਵ। ਤੁਸੀਂ ਜਾਣਦੇ ਹੋ ਸਾਹਿਬ ਸੰਧੂ, Apna Punjab PB04। ਗੱਡੀਆਂ ਬਈ ਹੁਣੇ ਨਿਕਲੀਆਂ, ਹੋਇਆ ਪਿਆ ਪੂਰਾ ਰਸ਼। ਇੱਕ ਬਾਕੀ ਸਕੂਲਾਂ ਨੂੰ ਛੁੱਟੀ ਵੀ ਹੁਣੇ ਮਿਲੀ ਹੈ, ਦਸ਼ਮੇਸ਼ ਵਾਲੇ ਵੀ ਹੁਣੇ ਗਏ ਸੀ।
ਕੁਲਦੀਪ ਮਾਨ ਕਹਿੰਦਾ ਸਹੀ ਹੈ ਚਮੇਲੀ ਵਾਲਾ ਬਾਈ।
ਸਹੀ ਆ, ਠੀਕ ਆ ਭਰਾ, ਠੀਕ ਆ, ਧੰਨਵਾਦ ਬਾਈ। ਹੁਣ ਤੁਹਾਨੂੰ ਵਿਖਾਉਣੇ ਆ, ਬਾਕੀ ਤੁਸੀਂ ਦੱਸੋ ਜੇ ਕੋਈ ਹੋਰ ਏਰੀਆ ਵੇਖਣਾ ਤਾਂ ਆਪਾਂ ਗੱਡੀ ਉਧਰ ਨੂੰ ਲੈ ਜਾਂਦੇ ਆ ਤੇ ਬਾਕੀ ਕਰਾਉਣੇ ਆ ਤੁਹਾਨੂੰ ਸ਼ਹਿਰ ਫਰੀਦਕੋਟ ਦੀ ਕਿਵੇਂ ਹੋਇਆ ਪਿਆ ਪਾਣੀ ਪਾਣੀ। ਕੱਲ ਨੂੰ 15 ਅਗਸਤ ਆ ਬਈ, ਪ੍ਰੋਗਰਾਮ ਵੀ ਬਹੁਤ ਵੱਡਾ ਸੀ ਆਪਣੇ ਸਟੇਡੀਅਮ ਦੇ ਵਿੱਚ।
ਆਹ ਝੰਡਾ ਚਮਕ ਗਿਆ ਕੇ।
ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਕੀਤੀਆਂ ਪਈਆਂ ਸੀ ਤੇ ਹੋ ਗਿਆ ਪਰ ਪਾਣੀ ਪਾਣੀ। ਬਾਕੀ ਝੱਖੜ ਝੁੱਖੜ ਤੋਂ ਤਾਂ ਬਚਤ ਹੈ।
ਆ ਬਾਬਾ ਫਰੀਦ ਵਾਲੀ ਗਲੀ ਵੇਖੋਗਾ ਬਾਈ।
ਅੱਜ ਇੱਕ ਬਾਬਾ ਫਰੀਦ ਵੀ, ਬਾਬਾ ਜੀ ਦਾ ਦਿਨ ਸੀ ਵੀਰਵਾਰ। ਬੰਦੇ ਵੇਖ ਕਿੰਨੇ ਕੁ ਜੁੜ ਗਏ, 18 ਜੁੜ ਗਏ।
18।
ਲਓ ਬਈ ਦੋਸਤੋ, ਕਮੈਂਟ 'ਚ ਦੱਸ ਦਿਓ ਕਿਹੜੇ ਪਾਸੇ ਜਾਣਾ, ਆਪਾਂ ਉਧਰ ਹੀ ਲੈ ਜਾਂਦੇ ਗੱਡੀ। ਹੁਣ ਆਪਾਂ ਆ ਗਏ ਆ ਬਲਵੀਰ ਹਸਪਤਾਲ ਕੋਲੇ, ਬੱਸ ਸਟੈਂਡ ਕੋਲੇ ਫੇਰ ਆ ਗਏ ਆ।
ਕਿਹੜੇ ਕਿਹੜੇ ਏਰੀਏ ਦੇ ਵਿੱਚ ਮੀਂਹ ਪੈ ਰਿਹਾ।
ਤੇ ਬਾਕੀ ਤੁਸੀਂ ਵੀ ਦੱਸੋ ਯਾਰ ਬਈ ਤੁਹਾਡੇ ਏਰੀਏ 'ਚ ਮੀਂਹ ਕਿਵੇਂ ਆ? ਸਾਦਕ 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 ਮੀਂਹ ਕਿਵੇਂ ਆ ਸੱਚ ਬਈ?
ਦਲਵੀਰ ਸਿੰਘ ਬਾਈ।
ਦਲਵੀਰ ਬਾਈ, ਸਾਦਕ ਮੀਂਹ ਦੱਸ ਯਾਰ ਕਿਵੇਂ ਆ? ਅਸੀਂ ਤਾਂ ਅੱਜ ਫਰੀਦਕੋਟ ਹੀ ਆ ਸੁਬਾਹ ਦੇ। ਲਓ ਬਈ, ਕੁੱਤਿਆਂ ਨੂੰ ਵੀ ਪੂਰੀ ਹੋ ਗਈ ਖੁੱਲ, ਨਜ਼ਾਰਾ ਆ ਗਿਆ। ਗਰਮੀ ਸੀ ਬਾਹਲੀ, ਛਾਲਾਂ ਮਾਰਦੇ ਫਿਰਦੇ ਆ ਤਾਂ। ਮੀਂਹ ਪਿਆ ਵੀ ਬਈ ਬਹੁਤ ਟਿਕ ਗਿਆ, ਭਾਰਾ ਬਹੁਤ ਸੀਗਾ ਤੇ ਐਨ ਟਿਕ ਕੇ ਪਿਆ ਮੀਂਹ। ਬਾਕੀ ਜਿਹੜੇ ਯਾਰ ਪਾਸੇ ਏਰੀਏ ਦੇ ਦੇਖ ਰਹੇ ਬਈ, ਉਹ ਵੀ ਦੱਸੋ ਤੁਹਾਡੇ ਸ਼ਹਿਰਾਂ ਦੇ ਵਿੱਚ ਮੀਂਹ ਕਿਵੇਂ ਆ। ਆਹ ਵੇਖ ਲਓ ਬਈ, ਇੱਧਰ ਰਿਸ਼ਕਿਆਂ ਵਾਲੇ ਬਾਈ ਨੇ ਪਰਾਂ ਬਹਾ ਲਿਆ ਰਿਸ਼ਕਾ ਜਿਹਾ ਨਾਲੀ 'ਚ। ਲਓ ਬਈ, ਪਾਣੀ ਫੇਰ ਆ ਗਿਆ, ਪਾਣੀ ਪਾਣੀ। ਅੱਜ ਤਾਂ ਪਾਣੀ ਪਾਣੀ ਹੋ ਗਿਆ ਬਈ। ਤੂੰ ਵੀ ਬੋਲ ਯਾਰ ਹੈਰੀ, ਦੱਸ ਕੁਛ ਬਾਈਆਂ ਨੂੰ, ਨਾਲ ਆ ਮੇਰੇ ਤੇ।
ਆਹ ਵੇਖ ਲਓ ਬਾਈ, ਆਹ ਵੇਖੋ ਬੁੜੀਆਂ ਵਿਚਾਰੀਆਂ ਤੁਰੀਆਂ ਫਿਰਦੀਆਂ, ਰਸ਼ਕੇ ਵਾਲੇ ਵੇਖ ਨੰਗੇ ਪੈਰੀਂ ਤੁਰੇ ਜਾਂਦੇ ਸਾਰੇ।
ਲੈ ਬਈ,
ਆਹ ਵੇਖੋ ਬਾਈ ਜੀ, ਆਹ ਵੇਖੋ ਬਾਈ ਜੀ, ਆਹ ਸੜਕ ਨਹੀਂ ਦੀਂਦੀ ਗਈ। ਆ ਗਿਆ ਡ੍ਰੀਮ ਬੇਕਰੀ ਕੋਲੇ ਜਮਾ।
ਪਾਣੀ ਖੜ ਗਿਆ ਗੋਡੇ ਗੋਡੇ ਤੇ। ਉਧਰ ਕਚੋਰੀਆਂ ਵਾਲਾ ਵੀ ਹੋ ਗਿਆ ਪਾਣੀ ਪਾਣੀ। ਕਚੋਰੀਆਂ ਵਾਲਾ ਹੀ ਹੈ ਨਾ, ਉਹ ਹੋ ਜਾਂਦਾ,
ਕਿਹੜਾ ਆਹ ਵੇਖੋ, ਆਹ ਆ ਗਈ ਡ੍ਰੀਮ ਬੇਕਰੀ ਕੋਲੇ। ਆਹ ਵੇਖੋ ਡ੍ਰੀਮ ਬੇਕਰੀ ਕੋਲੇ ਹਾਲ ਬਾਈ, ਕੀ ਹਾਲ ਹੋਇਆ ਪਿਆ ਬੱਸ ਅੱਡੇ ਦਾ। ਜਮਾ ਫਰੀਦਕੋਟ ਦਾ ਮਾੜਾ ਹਾਲ ਕੀਤਾ ਪਿਆ ਪੱਟ ਪੱਟ ਕੇ।
ਹੋ ਗਿਆ ਪਾਣੀ ਧਾਣੀ।
ਆਹ ਵੇਖੋ ਗੱਡੀਆਂ ਵੇਖੋ, ਵੇਖ ਇੱਧਰ ਵੇਖੋ ਬਾਈ ਜੀ, ਅੱਗ ਲੱਗੀ ਐ ਕਿੱਡੀ ਕਿਹਨੂੰ ਕੇ
ਸੇਰਾ ਕਿਹੜਾ ਦਾ ਬਸ ਹੁਣ ਕੱਢ ਦਈਏ ਕਰਾਂ। ਲਓ ਬਈ, ਜਿਵੇਂ ਜਿਵੇਂ ਘੰਟਾ ਘਰ ਨੂੰ ਜਾਂਦੇ ਆ, ਪਾਣੀ ਉਨਾ ਹੀ ਵਧੀ ਜਾਂਦਾ। ਬੰਦੇ ਵੇਖ ਕਿੰਨੇ ਕੁ ਜੁੜੇ, 15 ਆ ਗਏ।
15।
ਜੁੜ ਜਾਓ ਬਾਈ ਯਾਰ।
ਆਹ ਵਾਲਮੀਕੀ ਚੌਕ ਆ ਗਿਆ।
ਬਾਕੀ ਦੱਸ ਦਿਓ ਕਮੈਂਟ ਦੇ ਵਿੱਚ ਹੋਰ ਕਿਹੜੇ ਪਾਸੇ ਜਾਣਾ, ਉਹੀ ਵਿਖਾ ਦਿੰਦੇ ਆ ਤੁਹਾਨੂੰ ਪਾਣੀ ਪਾਣੀ।
ਆਹ ਵੇਖੋ ਬਾਈ ਜੀ,
ਲੈ ਬਈ, ਇੱਧਰ ਤਾਂ ਫਿਰ ਆਹ ਸੀਗਾ ਪੈਟਰੋਲ ਪੰਪ ਕੋਲੇ ਨੀਵਾਂ ਥਾਂ, ਇੱਥੇ ਦਾ ਪਾਣੀ ਖੜ ਗਿਆ ਘੱਟੋ ਘੱਟ ਲੱਗ ਲੱਗ।
ਫੁੱਟ ਫੁੱਟ ਲੱਖ ਲੱਖ ਪਾਣੀ। ਵੇਖੋ ਗੱਡੀਆਂ ਵਾਲੇ ਵੇਖੋ ਜਾਈਆਂ।
ਲੈ ਬਈ, ਉਧਰ ਸਕੂਲਾਂ ਵਾਲੇ ਜਵਾਕਾਂ ਦੀਆਂ ਵੀ ਵਰਦੀਆਂ ਭਿੱਜ ਗਈਆਂ। ਵਿਖਾ ਦਸ਼ਮੇਸ਼ ਵਾਲੇ ਯਾਰ, ਮੈਡਮ ਵੀ ਭਿੱਜ ਗਏ।
ਆਹ ਵੇਖ ਚੱਲੇ ਦਸ਼ਮੇਸ਼ ਵਾਲੇ। ਹੂੰ
ਲਓ ਬਈ, ਬਈ ਕਮੈਂਟ ਯਾਰ ਘੱਟ ਆਈ ਜਾਂਦੇ ਆ ਤੁਹਾਡੇ। ਕਮੈਂਟ 'ਚ ਦੱਸੋ ਯਾਰ ਕੋਈ ਤੁਸੀਂ ਵੀ ਗੱਲਬਾਤ।
ਹੂੰ
ਵੇਖੀ ਤਾਂ ਜਾਂਦੇ ਆਪਾਂ ਨੂੰ 15 ਜਾਣੇ,
ਹੂੰ 8 ਜਣੇ ਰਹਿ ਗਏ ਹੁਣ ਸਿੱਧੇ ਹੀ।
ਬੰਦੇ ਯਾਰ ਘਟ ਗਏ।
ਹੂੰ
ਤੂੰ ਉੱਧਰ ਧਿਆਨ ਰੱਖ ਯਾਰ, ਕੁਛ ਦੱਸ ਵੀ ਇਹਨਾਂ ਨੂੰ।
ਹਾਂ ਵੇਖ ਦੱਸੀ ਜਾਂਦੇ ਮੀਂਹ ਆਏਗਾ।
ਚੁੱਪ ਕਰਕੇ ਬਹਿ ਜਾਣਾ। ਉਹ ਵੇਖ ਉਧਰ ਬਾਈ ਦੇ ਪਾਈ ਜੀਨ, ਆਪਾਂ ਤਾਂ ਇੱਥੋਂ ਹੀ ਮੋੜਦੀ ਹੈ ਗੱਡੀ।
ਉਹ ਵੇਖੋ
ਉਹ ਗੱਡੀ ਵੇਖੋ ਬਾਈ ਉਧਰ।
ਉਹ ਵੇਖੋ ਬਾਈ ਜੀ, ਮਹਿੰਦਰਾ ਵਾਲਿਆਂ ਦੀ ਜੀਪ ਚੱਲੀ ਆ, ਵੇਖੋ ਕਿਵੇਂ।
ਨਹੀਂ ਨਹੀਂ, ਉਹ ਸਵਿਫਟ ਭਾਲੀ ਉਹਨਾਂ, ਆਪਾਂ ਤਾਂ ਇੱਥੇ ਮੋੜ ਲਈਏ ਯਾਰ।
ਉਹ ਸਵਿਫਟ ਬਹਿ ਗਈ, ਬਾਈ ਨੂੰ ਰਾਹ ਦਾ ਨੀ ਪਤਾ ਸੀ, ਉਹ ਵੇਖੋ ਰਾਹ 'ਚ ਠੋਕ ਲਈ ਬਾਈ ਨੇ।
ਉਹਨੇ ਮਾਰੀ ਆ ਉਹਦੇ ਚ ਟੰਪ ਜੀ।
ਆਹ ਵੇਖੋ ਬਾਈ ਨੇ ਐਕਸੀਡੈਂਟ ਕਰ ਲਿਆ। ਆਹ ਵੇਖੋ ਇੱਧਰ, ਇੱਧਰ ਕੁੜੀਆਂ ਜਨਾਬ ਖੜ ਜਾ, ਲੰਘ ਜਾਂਦੇ ਜਵਾਕੜੀਆਂ ਨੂੰ।
ਲਓ ਬਈ
ਉਹ ਹੁਣ ਵੀਰ ਨੂੰ ਫਸਾ ਗੱਡੀ ਦਾ ਨਹੀਂ ਫਸਾ, ਉਹਨੂੰ ਪਤਾ ਲੱਗਦਾ ਨਹੀਂ ਕੁਛ ਕੀ ਹੋਈ ਜਾਂਦਾ।
ਯਾਰ, ਆ ਤਾਂ ਗਏ ਆਪਾਂ ਵੀ ਕਸੂਤੇ ਹੀ ਕੱਢਦੇ ਆ ਬਚਾ ਬਚਾ।
ਹਾਂ ਉਹ ਵੇਖੋ ਬਾਈ ਜੀ ਬੱਸ ਆਉਂਦੀ, ਵੇਖੋ ਕੀ ਹਾਲ ਬੱਸ ਦਾ ਵਿਚਾਰੀ ਦਾ।
ਇੱਕ ਤਾਂ ਯਾਰ ਨਾ ਮੋਟਰਸਾਈਕਲ ਲਿਆ ਕੇ ਅੱਗੇ ਲਾ ਦਿੰਦੇ ਫਿਰ।
ਹਾਂ ਮਚਾਕੀ ਚੌਂਕ ਰਮਨ ਗੋਇਲ ਹਸਪੀਟਲ ਕੋਲ,
ਕੀ ਕਹਿੰਦਾ ਬਈ?
ਮਚਾਕੀ ਚੌਂਕ ਰਮਨ ਗੋਇਲ ਹਸਪੀਟਲ ਕੋਲ।
ਉਹ ਵੇਖ ਭਰਾਵਾ, ਕਿੰਨਾ
ਆਹ ਵੇਖੋ ਕਿ ਦਸ਼ਮੇਸ਼ ਵਾਲਿਆਂ ਨੂੰ ਕਿੱਡੀ ਆ, ਦਿੱਲੀ ਇੰਟਰਨੈਸ਼ਨਲ ਵਾਲਿਆਂ ਨੂੰ ਕਿਵੇਂ ਆ।
ਦਿੱਲੀ ਇੰਟਰਨੈਸ਼ਨਲ ਦੇ ਵਿੱਚ ਹੀ ਤੰਨੀ ਆਉਂਦੇ ਆ।
ਹਾਂ
ਹੁਣ ਆਪਾਂ ਚੱਲੀਏ ਬੱਸ ਸਟੈਂਡ ਕੋਲੇ,
ਬੱਸ ਸਟੈਂਡ ਕੋਲ
ਉਹ ਫਿਰ ਪਰਾਂ ਨੂੰ ਨਿਕਲ ਜਾਂਗੇ
ਨਹੀਂ ਆਈ ਚੱਲ
ਸਿੱਧਾ ਫਿਰ ਪੁਲ ਬੰਨ ਨਾਲ।
ਕਿਹੜਾ ਤੋਂ ਅੱਗੇ ਜਿਹੜਾ ਆਪਾਂ ਸ਼ਾਰਟਕਟ ਮਾਰਦੇ ਨੇ ਉਹੀ ਮਾਰਾਂਗੇ। ਮੈਂ ਬੱਸ ਸਟੈਂਡ ਹੁਣ ਫੇਰ ਜਾਵਾਂਗੇ ਇੰਨੀ ਵਾਟ।
ਚੱਲ ਫਿਰ ਸਿੱਧਾ ਕਰ ਦਾਂਗੇ।
ਹਾਂ ਸਿੱਧਾ ਉੱਥੋਂ ਮਾਰ ਜਾਂਗੇ, ਕੋਈ ਨਹੀਂ ਉਹਦਾ।
ਲਓ ਬਈ, ਟ੍ਰੈਫਿਕ ਹੋ ਗਿਆ ਜਾਮ।
ਆ ਗਿਆ ਕੁਲਫੀ ਵਾਲਾ ਵੀਰ, ਕੁਲਫੀ ਖਾਣੇ ਕਿਸੇ ਨੇ ਦੱਸ।
ਕੁਲਫੀ ਦਾ ਅੱਗੇ ਠੰਡ ਆ, ਉੱਤੇ ਖਾ ਲਓ ਕੁਲਫੀ।
ਹਾਂ ਆਹ ਵੇਖੋ ਕਿ ਸਾਡੇ XUV ਖੜੀ ਸਾਡੇ ਸਾਹਮਣੇ, ਉਹ ਵੇਖੋ ਨੋਵਾ ਵਾਲਾ ਵੜਾਈ ਬੈਠਾ ਸਭ ਵਿਚਾਲੇ। ਗੱਡੀਆਂ ਕਈਆਂ ਨੂੰ ਚਲਾਉਣੀਆਂ ਆਉਂਦੀਆਂ ਨਹੀਂ, ਉਹ ਵਾੜ ਦਿੰਦੇ ਸ਼ਹਿਰ ਦੇ ਵਿੱਚ।
ਵਿੱਚ ਫਸਾਈ ਬੈਠੇ ਆ।
ਹਾਂ ਤਾਂ ਪੰਜ ਜਣੇ ਰਹਿ ਗਏ ਹੁਣ ਕੱਟ।
ਫਰੀਦਾ ਬੁਰੇ ਦਾ ਭਲਾ ਕਰ, ਧੰਨਵਾਦ।
ਹਾਂ ਆ ਗਿਆ ਤਲਵੰਡੀ ਚੌਂਕ ਬਾਈ ਜੀ, ਮੱਛੀ ਚੌਂਕ,
ਮੱਛੀ ਚੌਂਕ ਤਾਂ ਨਹੀਂ
ਮੱਛੀ ਚੌਂਕ ਤਾਂ ਉੱਧਰ ਰਹਿ ਗਿਆ। ਨਹੀਂ ਇਹਦਾ ਵੀ ਆਹੋ ਬਾਈ ਦਾ ਆਇਆ ਦਾ।
ਕਮੈਂਟ ਆਇਆ। ਮੱਛੀ ਚੌਂਕ 'ਚ ਬਾਈ ਯਾਰ ਪਾਣੀ ਬਹੁਤ ਹੋਊਗਾ, ਨਹੀਂ ਤਾਂ ਲੈ ਜਾਂਦੇ ਉੱਧਰ। ਅਸੀਂ ਇੱਕ ਲੱਗੀ ਪਈ ਸਾਨੂੰ ਭੁੱਖ, ਮੀਂਹ ਪੈ ਗਿਆ,
ਕਰਾਰਾ ਖਾਣਾ ਹੁਣ ਕਰਾਰਾ।
ਅਸੀਂ ਚੱਲੇ ਹੁਣ KFC।
ਹੂੰ
ਉੱਥੋਂ ਵੇਹਨੇ ਮਾਹੌਲ ਕੀ ਆਂਦਾ। ਮੀਂਹ ਤਾਂ ਬਈ ਹੋ ਗਿਆ ਹੁਣ ਉੱਚਾ ਜਿਹਾ, 2 ਘੰਟੇ ਲਾ ਦੇ ਟੈਕ ਕੇ ਕੇਰਾਂ। ਨਿਕਲ ਜੋ ਨਿਕਲ ਜੋ, ਚੱਲ ਚੱਲ ਚੱਲ।
ਚੱਲ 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 ਮੁੰਡਿਆ ਚੱਲ, ਕੱਟ ਦੇ, ਚਾਰ ਜਣੇ ਰਹਿ ਗਏ ਹੁਣ।
ਕੋਈ ਨਹੀਂ, ਜੁੜੇ ਰਹਿਣ ਚਾਰਾਂ ਨੂੰ ਵੀ ਹੁਣ ਕਹਿ ਦੇ ਜਾਂ ਤਾਂ ਹੋਰ ਜੁੜ ਜਾਓ। ਜੁੜੇ ਰਹਿੰਦੇ ਕੋਈ ਨਹੀਂ, ਚਾਰ ਵੀ ਬਹੁਤ ਹੁੰਦੇ ਬੰਦੇ।
ਕਿਹੜੇ ਕਿਹੜੇ ਰਹਿ ਗਏ ਬਈ?
ਇੱਥੇ ਤੇ ਸਟੈਂਡ ਜੀ ਕਿੱਧਰ ਪੱਟਤੀ ਆ ਉਹ, ਇੱਥੇ ਤਾਂ ਵਧੀਆ ਲਾ ਦਿੰਦਾ ਸਮਾਂ।
ਉਹ ਯਾਰ ਇੱਧਰ ਧੁੱਪ ਸੀਗੀ,
ਹਾਂ
ਧੁੱਪ ਕਰਕੇ।
10 ਹੋ ਗਏ, 10।
ਲੈ ਬਈ ਅਸੀਂ ਬਈ ਦਸ਼ਮੇਸ਼ ਸਕੂਲ ਨੂੰ ਚੱਲ ਪਏ ਆ ਹੁਣ,
ਆ ਗਿਆ ਦਸ਼ਮੇਸ਼ ਸਕੂਲ ਦਾ ਸਾਈਡ।
KFC ਚੱਲੇ ਆ। ਮੀਂਹ ਤਾਂ ਹੋ ਗਿਆ ਉੱਚਾ ਜਿਹਾ ਤੇ ਪਿਆ ਬਹੁਤ ਅੱਜ, ਜਿਹੜੀ ਗੱਲ ਆ ਗਿਆ ਨਜ਼ਾਰਾ। ਗਰਮੀ ਵੀ ਬਹੁਤ ਸੀ ਤੇ ਇੰਨਾ ਭਾਰਾ ਮੀਂਹ ਪਿਆ ਨਹੀਂ ਜਿਉਂ ਗਰਮੀ ਆਈ ਹੈ। 2 ਘੰਟੇ ਪਿਆ ਬ੍ਰੇਕ ਨਹੀਂ ਦਾ।
ਜਿਹੜੇ ਜਿਹੜੇ ਫਰੀਦਕੋਟ ਜਿਹੜੇ ਤੋਂ ਉਹ ਕਮੈਂਟ ਕਰਕੇ ਦੱਸੋ ਬਾਈ ਜੀ, ਕਿਹੜੇ ਕਿਹੜੇ ਪਿੰਡਾਂ ਵਿੱਚ ਪੈ ਗਿਆ ਮੀਂਹ।
ਹਾਂ ਯਾਰ, ਫਰੀਦਕੋਟ ਵਾਲੇ ਪਿੰਡਾਂ 'ਚ ਦੱਸੋ ਕਿਹੜੇ ਕਿਹੜੇ ਪਿੰਡ ਮੀਂਹ ਬਈ ਅੱਜ। ਸਾਰਕ ਕਿੰਨਾ ਗਾ ਬਈ ਮੀਂਹ? ਆ ਗਈ ਬਈ ਫੌਜੀਆਂ ਦੀ ਛਾਉਣੀ,
ਇਹ ਆ ਗਈ BSF ਦਾ ਚੌਂਕ ਬਾਈ ਜੀ, BSF ਆ ਗਈ, BSF।
ਅੱਗੇ ਆ ਗਈ ਸਰਕਾਰੀ ITI। ਆਪਾਂ ਹੁਣ ਅੱਗੋਂ ਮੋੜ ਗਏ ਕਿ ਉਰਾਂ ਤੋਂ ਹੀ?
ਉਰੇ ਉਰੇ ਮੋੜਦਾ
ਨਹੀਂ, ਉਹ ਅੱਗੇ ਵੀ ਜਾਈ ਜਾਂਦੇ ਗੱਡੀਆਂ ਦੇ ਵਿੱਚ, ਕਿਵੇਂ ਕਰੀਏ?
ਅੱਗੇ ਵੀ ਕਿੱਥੇ, ਅੱਗੇ ਕਿੱਥੇ ਜਾਂਦਾ ਗਾ ਉਹ?
ਉਹ ਗਾਂਹ ਵੀ ਜਾਈ ਜਾਂਦੇ।
ਫਿਰ ਉੱਥੋਂ ਮੁੜ ਜੀ, ਨਹਿਰ ਕੋਲ, ਨਹਿਰ ਵਾਲਾ ਪਾਸਾ ਮੁੜ ਜਾਂਗੇ, ਹੋਰ ਤਾਂ ਕੀ ਹੋਣਾ। ਨਹੀਂ ਮੁੜੇ ਆਉਂਦੇ ਉਧਰੋਂ, ਨਹੀਂ ਆ ਆਹੀ ਮੁੜਨਾ।
ਆਹੀ ਮੋੜ ਦੇ ਇੱਧਰ ਭੈਣ ਪਾਣੀ ਨਾ ਹੋਵੇ ਜ਼ਿਆਦੇ ਯਾਰ।
ਕਿੱਧਰ? ਉਹ ਇਹ ਤਾਂ ਦੂਜਾ ਸ਼ਾਹੀ ਏਰੀਆ, ਇੱਥੇ ਨਹੀਂ ਪਾਣੀ ਖੜਦਾ ਹੈਗਾ, ਡਾਕਟਰੀ ਏਰੀਆ।
ਆਹ ਹੈ ਤਾਂ ਸ਼ਾਹੀ ਆ।
ਚੱਲ ਮੋੜਦਾ ਇੱਧਰ ਆ ਬਾਈ ਜੀ। ਪੁਲ ਦਾ ਤੁਹਾਨੂੰ ਪਤਾ ਹੀ ਆ, ਹਜੇ ਬਹੁਤ ਚਿਰ ਬੰਦ ਪਿਆ ਇਹ।
ਲੈ ਵੀ ਇਹਨੇ ਕੀ ਮਾਹੌਲ ਆ, ਆਈ ਜਾਂਦੇ।
ਗੱਡੀਆਂ ਤਾਂ ਆਉਣਗੀਆਂ। ਆ ਗਿਆ ਦਸ਼ਮੇਸ਼ ਸਕੂਲ ਵਾਲੀ ਸੜਕ ਆ ਗਈ ਬਾਈ ਜੀ।
ਆ ਗਿਆ ਕਾਲਜ, ਦਸ਼ਮੇਸ਼ ਨਰਸਿੰਗ ਕਾਲਜ। ਕਿੰਨੇ ਰਹਿ ਗਏ?
5 ਰਹਿ ਗਏ।
ਕੋਈ ਨਹੀਂ, ਜੁੜ ਜਾਣਾ ਇੱਧਰ ਤੱਕ KFC ਜੋ ਜਾ ਕੇ ਜੁੜ। ਤੂੰ
ਕਿੱਧਰ?
ਜਿਹੜੇ ਬੰਦੇ ਤੈਨੂੰ ਦੇਖੀ।
ਮੈਂ ਤਾਂ ਦੇ ਬੈਠਾ, ਤੂੰ ਵੀ ਤਾਂ ਹੁਣ ਕੋਈ ਨਾ ਕੋਈ ਛੱਡੀ ਜਾ ਲੈਣਾ ਵਿੱਚ ਲਾਹੌਰ।
ਲਓ ਵੀ ਦੋਸਤੋ, ਆ ਗਿਆ ਨਜ਼ਾਰਾ ਅੱਜ ਦੇ ਮੀਂਹ ਦਾ। ਅੱਜ ਲੱਗੀ ਸਾਨੂੰ ਭੁੱਖ, KFC ਚੱਲੇ ਆ ਬਈ।
ਹੂੰ
ਵੀ ਕੀ ਟਾਈਮ ਹੋ ਗਿਆ? ਕਿੰਨੇ ਵੱਜ ਗਏ?
ਟਾਈਮ ਹੋ ਗਿਆ 3:15।
ਲੈ, 3:15 ਵੱਜ ਗਏ।
ਆ ਫਰੀਦਕੋਟ ਵੀ ਇੱਕ ਮੁੰਡਾ ਆਖੀ ਜਾਂਦਾ heavy rain.
Faridkot heavy rain.
ਹਾਂ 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 ਹਾਂ
Faridkot ਹੀ ਆ ਬਾਈ ਆਪਾਂ, ਫਰੀਦਕੋਟ ਹੀ ਸ਼ਹਿਰ 'ਚ ਹੀ ਆ। ਫੋਨ ਤਾਂ ਨੂੰ ਰੱਖ ਦੇ।
ਹਾਂ। ਆਹ ਵੇਖੋ ਕਿ ਗੱਡੀਆਂ ਆਈ ਜਾਂਦੀਆਂ ਬਾਈ ਜੀ ਇੱਥੋਂ।
ਆਹ ਮੋਟਰਸਾਈਕਲ ਕੱਢਿਆ ਬਾਈ ਨੇ ਕਾਹਲੀ 'ਚ। ਉਹ ਵੇਖੀ ਵੇਖੀ, ਚੱਲ ਕੋਈ ਨਹੀਂ ਕੋਈ ਨਹੀਂ, ਲੈ ਗਿਆ ਤਾਂ ਚੱਕ ਲਾਗਾ ਫੋਨ।
ਕੋਣ ਹਾਂ ਬਾਈ ਜੀ, ਰਾਹ ਬਹੁਤ ਗੰਦਾ
ਹੁਣ ਅੱਗੇ ਪੁਲ ਬਣਨ ਵਾਲਾ ਆ ਯਾਰ, ਕਿਹੜਾ ਜਾਣਦਾ ਆਪਾਂ ਨੂੰ ਕੰਪਨੀ ਨਹੀਂ ਫੇਸਬੁੱਕ ਤੇ ਯਾਰ। ਲਿਆ ਭਰਾਵਾ, ਸਾਡੀ ਵਾਰੀ ਆ ਜਾਊਗੀ ਉਦੋਂ ਨੂੰ ਮਗਰ ਨੇ ਲਿਆ ਕੇ ਲਾ ਦੇਣੀ। ਕਿਉਂ
ਆ ਸਾਡੀ ਲੰਘਣ ਨਹੀਂ ਦਿੰਦੇ।
ਲਿਆ ਇਹਨਾਂ ਨੇ ਕਿਉਂ ਨਹੀਂ ਦਿੰਦੇ, ਕੱਢ ਲਓ।
ਹੂੰ।
ਲਓ ਬਾਈ, ਵੜ ਗਏ ਅਸੀਂ ਸ਼ਹਿਰਾਂ ਵਾਲੀਆਂ ਕਲੋਨੀਆਂ 'ਚ।
ਆ ਬਾਈ ਜੀ ਸਾਰਾ ਡਾਕਟਰੀ ਏਰੀਆ ਤੇ ਟੀਚਰ।
ਸਾਰੇ ਸ਼ਾਹੀ ਸ਼ਾਹੀ ਏਰੀਆ, ਸ਼ਾਹੀ ਸਾਰੇ ਮੁਲਾਜ਼ਮ ਹੀ ਆ ਇੱਧਰ।
ਸ਼ਾਹੀ ਮੰਡੀ ਹੈ। ਹੂੰ
ਇਹ ਆ ਗਏ ਅਸੀਂ ਦਸ਼ਮੇਸ਼ ਕਾਲਜ ਦੇ ਬੈਕ ਸਾਈਡ, ਕਿਉਂ ਪੁਲ ਬਣੀ ਜਾਂਦਾ ਪਰਲਾ,
ਹੂੰ।
ਆਹ ਰਸਤਾ ਸਾਨੂੰ ਲੱਗਿਆ ਸਹੀ। ਕਿੰਨੇ ਰਹਿ ਗਏ ਯਾਰ?
ਇਹ ਜਿਹੜੀਆਂ ਆਪਣ ਨਾ ਨਾ
ਲੈ ਵੀ ਜੁੜੇ ਰਹੋ ਮਿੱਤਰੋ, ਹੁਣ ਤੁਹਾਨੂੰ ਵਿਖਾਉਣੇ ਆ ਕਰਾਂਗਾ ਦਾ ਮਾਹੌਲ ਵੀ।
ਹਾਈਵੇ ਚੜ੍ਹਨ ਲੱਗੇ, ਚਾਰ ਹੀ ਰਹਿ ਗਏ ਭੈਣ, ਸਿੱਧੇ 4 ਤੇ ਵੱਜੇ।
ਇੱਕੋ ਦਮ ਜੁੜ ਜਾਂਦੇ ਆ, ਜੁੜੀ ਜਾਂਦੇ, ਨਵੇਂ ਆ ਜਾਂਦੇ।
ਹਾਂ। ਆ ਚਾਰ ਜਾਣੇ ਜੋ ਜੁੜੇ ਬਈ, ਇਹ ਕਿੱਥੋਂ ਕਿੱਥੋਂ ਜੁੜੇ ਪਏ ਆ, ਸਾਨੂੰ ਜ਼ਰੂਰ ਦੱਸਿਓ ਜੋ, ਮਾੜੀ ਜਿਹੀ ਸ਼ੇਅਰ ਕਰਿਓ ਜੋ। ਇਹ ਵੈਸੇ ਸੜਕ ਬਹੁਤ ਭੀੜੀ ਆ ਇਹ ਬਈ ਜਿਹੜੀ ਆਹ। ਆਹ ਵੇਖੋ ਹੁਣ ਜਾਮ ਲੱਗ ਗਿਆ ਬਈ ਜੀ। ਅੱਜ ਬਈ ਮੌਸਮ ਸਾਰਾ ਐਂ ਹੀ ਰਹਿਣਾ, ਸੁਹਾਣਾ ਹੀ ਰਹਿਣਾ। ਅੱਗੇ ਅੱਗੇ ਵੇਖ, ਇੱਧਰ ਤਾਂ ਸਹੀ ਵੇਖਿਆ ਕਰ।
ਇਹ ਤਾਂ ਸਹੀ ਹੈ ਜੀ।
ਇਹਨੂੰ ਲੰਘ ਜਾਂਦੇ ਅੱਗੇ।
ਲੈ ਵੀ ਮਿੱਤਰੋ, ਸਭ ਕਾਹਲੇ ਤੋਂ ਕਾਹਲੇ।
ਹੂੰ। ਚਲ ਇੱਕ ਜਾਣਾ ਰਹਿ ਗਿਆ ਬਸ ਅਗਲੀ।
ਕੋਈ ਨੀ ਕੋਈ ਨੀ, ਅੱਗੇ ਨਹਿਰ ਤੇ ਪਾਉਣੇ ਆ, ਵੱਧ ਜਾਣੇ ਜਾਣੇ ਆਏ। ਦਿਲ ਰੱਖਿਆ ਕਰ, ਇੱਕੋ ਦਮ ਤੇ ਥੋੜੋ ਨਾ 1000 ਬੰਦਾ ਜੁੜ ਜੇ,
ਹੂੰ
ਐਂ ਜੁੜ ਦਿੰਦੇ ਹੌਲੀ ਹੌਲੀ, ਹੌਸਲਾ ਨਾ ਛੱਡੇ।
ਹੂੰ ਹੌਸਲਾ।
ਲਓ ਵੀ ਮਿੱਤਰੋ, ਨਹਿਰ ਤੇ ਪੈਣ ਲੱਗੀ ਹੈ ਗੱਡੀ।
ਹੂੰ।
ਹੁਣ ਨਹਿਰ ਦਾ ਵਿਖਾਉਣੇ ਆ ਮਾਹੌਲ ਤੁਹਾਨੂੰ।
ਸਾਡਾ ਦਿਲ ਹੀ ਛੱਡ ਗਿਆ ਤਾਂ ਬੰਦੇ ਹੀ ਆ ਭੱਜ ਗਏ।
ਹੋਰ ਯਾਰ, ਬੰਦੇ ਜਿਹੜਾ ਵੱਧ ਤੋਂ ਵੱਧ ਬਾਈ ਯਾਰ। ਆ ਆ ਗਈ ਬਾਈ ਜੀ।
ਲਓ ਬਈ, ਆ ਗਈ ਨਹਿਰ ਫਰੀਦਕੋਟ ਦੀ।
ਆ ਬਾਈ ਜੀ, ਛੋਟੀ ਨਹਿਰ ਆ ਗਈ।
ਭਰੀ ਆ ਬਈ ਫੁੱਲ ਜਮਾ ਸਾਰਾ ਪਾਣੀ ਜਿਹੜਾ ਮੀਂਹਾਂ ਦਾ ਹੀ ਹੈ। ਕੋਈ ਨਹੀਂ, ਖੋਲ ਕੇ ਵਿਖਾ ਦੇ ਕਿ ਮੀਂਹ ਆਉਂਦਾ।
ਨਹੀਂ ਨਹੀਂ, ਕਈ ਕਾਲਾ ਕੋਲੇ ਇਹ ਸੀਸਾ ਸਾਫ ਕੀਤਾ। ਆਹ ਵੇਖੋ ਬਾਈ ਜੀ ਕਹੇ।
ਖੋਲ ਹੀ ਦੇ।
ਨਹੀਂ ਨਹੀਂ, ਲੋੜ ਹੀ ਨਹੀਂ, ਦਿਸੀ ਤੇ ਜਾਂਦਾ ਹੀ। ਆਹ ਵੇਖੋ ਬਾਈ ਜੀ, ਦਰਖਤ ਹੀ ਦਰਖਤ ਤੇ ਆਹ ਆਪਣੀ ਫਰੀਦਕੋਟ ਦੀ ਸਾਰਿਆਂ ਨਾਲੋਂ ਵਧੀਆ ਢਾਬ ਗੁਰੂ ਕੀ ਕੋਟਕਪੂਰੇ ਤੋਂ ਢਿੱਲੋਂ ਡੇਅਰੀ ਫਾਰਮ ਹੈ।
ਉਹ ਠੀਕ ਆ ਬਾਈ, ਗੁਰੂ
ਗੁਰੂ ਢਾਬ ਗੁਰੂ ਕੀ
ਢਾਬ ਗੁਰੂ ਕੀ ਕੋਟਕਪੂਰੇ ਦੇ ਨਾਲ ਹੀ।
ਹਾਂ, ਜੈਤੋ ਵਾਲਾ ਰਾਹ।
ਠੀਕ ਹੈ, ਸਮਝ ਗਿਆ ਬਈ। ਕੋਟਕਪੂਰੇ ਹੁੰਨੇ ਆ ਬਈ ਅਸੀਂ। ਸਾਨੂੰ ਯਾਰ ਨੰਬਰ ਵੈਸੇ ਆਪਣਾ YouTube ਤੇ ਹੈਗਾ, ਤੁਹਾਨੂੰ ਮਿਲ ਕੇ ਜਾਵਾਂਗੇ। ਜਾਂ ਤੁਸੀਂ ਨੰਬਰ ਸਾਨੂੰ ਮਿਸ ਕਾਲ ਮਾਰਦੇ ਜੇ 83602 79909।
79900।
ਮੈਂ ਕੋਟਕਪੂਰੇ ਹੁੰਨਾ ਬਈ, ਡੇਅਰੀ ਆਪਣੀ।
ਮਿਲ ਕੇ ਜਾਵਾਂਗੇ ਤੁਹਾਨੂੰ ਬਾਈ ਜੀ ਜ਼ਰੂਰ।
ਨੰਬਰ ਮੇਰਾ YouTube ਤੇ ਵੈਸੇ ਹੈਗਾ ਬਈ। ਹਫਤੇ ਦੇ ਵਿੱਚ 3 ਦਿਨ ਕੋਟਕਪੂਰੇ ਹੁੰਨੇ ਆ ਮਿੱਤਰਾ।
ਜੇ ਕਿਸੇ ਵੀਰ ਨੇ ਕੋਈ ਐਡ ਕਰਾਉਣੀ ਹੋਵੇ ਤਾਂ ਵੀ ਸਾਡੇ ਨਾਲ ਕੋਈ
ਜੇ ਐਡ ਕਰਾਉਣੀ ਹੋਵੇ ਬਿਲਕੁਲ ਫ੍ਰੀ।
ਮੈਂ ਪਾ ਦਿੰਦਾ ਤੇਰਾ ਨੰਬਰ YouTube ਤੋਂ।
ਅੱਜ ਅਸੀਂ ਚੱਲੇ ਤਾਂ ਬਈ ਵੀਡੀਓ ਬਣਾਉਣੀ ਸੀ ਤੇ ਹੁਣ ਬਾਰਿਸ਼ ਆ ਗਈ ਤੇ ਹੁਣ ਹੋ ਗਿਆ ਕੈਂਸਲ।
84
ਹੁਣ ਫਿਰ ਮੈਂ ਕਿਹਾ ਲਾਈਵ ਹੀ ਹੋ ਜਾਈਏ।
83602 79।
79909 ਬਾਈ ਕੋਟਕਪੂਰੇ ਵਾਲਿਆ, ਇਹ ਨੰਬਰ ਤੇ ਤੁਸੀਂ ਕਰੋ ਜੇ ਗੱਲ ਆਪਣੇ ਨਾਲ।
ਸੰਨੀ ਕੋਲ, ਸੰਨੀ ਕੋਲ।
ਕੀ ਕਹਿੰਦਾ ਬਾਈ?
ਸੰਨੀ ਕੋਲ। ਹਾਂ ਹਾਂ ਬਾਈ, ਸੰਨੀ ਆਪਣਾ ਭਰਾ ਹੀ ਹੈ, ਕੋਈ ਗੱਲ ਨਹੀਂ।
ਸੰਨੀ ਆ ਰਹੀ ਹੈ ਬਈ ਆਪਣਾ ਸੰਨੀ ਨਿਸ਼ਾਂਤ ਬੀਆਂ ਵਾਲਾ, ਸਾਰੇ ਆ ਰਹੀ ਹੈ ਬਈ ਆਪਣੇ
ਨੰਬਰ ਨਹੀਂ ਪਿਆ ਅਜੇ, ਕਿੱਧਰ ਗਿਆ?
ਕੋਟਕਪੂਰਾ। ਲੈ ਵੀ ਮਿੱਤਰੋ, ਆਪਾਂ ਨਹਿਰ ਤੇ ਹੋ ਗਏ ਆ, ਪੁਲ ਤੇ ਚੜ ਗਏ। ਸੱਤ ਜੁੜੇ ਬੈਠੇ ਨੇ ਬਈ, ਹਜੇ ਬੰਦੇ ਯਾਰ ਘੱਟ ਹੈ। ਮੀਂਹ ਤਾਂ ਬਈ ਹੋ ਗਿਆ ਜਮਾ ਬੰਦ,
ਆ ਬਾਈ ਜੀ ਆ ਗਿਆ ਆਪਣਾ।
ਮੌਸਮ ਹੋ ਗਿਆ ਜਮਾ ਸਾਫ਼ ਤੇ ਹੋ ਗਿਆ ਪਾਣੀ ਪਾਣੀ। ਚੌਂਕ ਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਸਾਹਮਣੇ।
ਆ ਬਾਈ ਚਹਿਲ ਨੂੰ ਚੱਲੇ ਆਪਾਂ। ਆ ਚੱਲੇ ਬਰਗਰ ਕਿੰਗ, ਰੇਹੜੀਆਂ ਲੱਗੀਆਂ ਇੱਥੇ।
ਲੈ ਬਈ ਜਲੇਬੀਆਂ ਤੇ ਇਧਰ ਪਕੌੜੇ, ਚੜੀ ਪਈ ਹੈ ਕੜਾਈ। ਮੌਸਮ ਹੋਇਆ ਪਿਆ ਜਲੇਬੀਆਂ ਵਾਲਾ।
ਹਾਂ ਬਾਈ ਜੀ, ਠੇਕਾ ਵੀ ਆ ਗਿਆ ਇੱਥੇ ਬਾਈ ਵੀਰ ਜੀ ਹੁਣ ਤੇ।
ਲੈ ਬਈ ਠੇਕਾ ਵੀ ਆ ਗਿਆ ਦਾਰੂ ਵਾਲਾ।
ਹਾਂ ਹਾਂ ਹਾਂ।
ਮੈਂ ਨਾ ਯਾਰ ਨਜ਼ਾਰਾ ਹੀ ਆ ਗਿਆ। ਮੀਂਹ ਬਈ ਬਹੁਤ ਪਿਆ ਅੱਜ, ਇੰਨਾ ਮੀਂਹ ਨਹੀਂ ਪਿਆ ਸੀਗਾ ਜਿਉਂ ਗਰਮੀ ਆਈ ਹੈ ਇਸ ਸਾਲ। ਇਸ ਸਾਲ ਔੜ ਵੀ ਜ਼ਿਆਦੇ ਸੀ।
ਹੂੰ
ਝੋਨੇ ਝਾਨੇ ਬਈ ਵੇਖੀ ਜਾਂਦੇ ਹਨ ਉੱਡਦੇ, ਰਾਤਾਂ ਹੀ ਪਾ ਜਾਣਗੇ। ਜਿਹੜੀ ਪੱਤਾ ਪੁੱਤਾ ਲਵੇੜ ਸੀਗੀ ਸਾਰੀ ਉੱਡ ਜਾਣੀ ਡਾਕਟਰ।
ਹੂੰ ਹੂੰ ਵਧੀਆ।
ਕਈ ਹੁਣ ਜ਼ਿਮੀਂਦਾਰ ਐ ਸਪਰੇਆਂ ਕਰੀ ਜਾਂਦੇ, ਸਪਰੇਆਂ ਦੀ ਬਈ ਲੋੜ ਹੀ ਨਹੀਂ ਸੀ। ਆਇਆ ਹੁਣ ਜਿਹੜਾ ਮੀਂਹ ਪੈ ਗਿਆ ਨਾ, ਮੀਂਹ ਨੇ ਜਿਹੜੇ ਆਂਡੇ ਆ ਭਮੱਕੜਾਂ ਦੇ ਸਾਰੇ ਝਾੜਦੇ ਨੇ, ਝੋਨਾ ਸਾਫ਼ ਹੋ ਜਾਊਗਾ ਜਮਾਂ। ਚਲੋ ਜਿਹਨੇ ਕਰਤੀ ਉਹ ਵੀ ਠੀਕ ਹੈ, ਪਰ ਹੁਣ ਲੋੜ ਨਹੀਂ ਗੀ। ਇੰਨਾ ਨੁਕਸਾਨ ਵੀ ਨਹੀਂ ਸੀ, ਮਾੜੀ ਮੋਟੀ ਸੀ ਸਾਈਡਾਂ ਸੂਡਾਂ ਤੇ। ਕਮੈਂਟ ਵੇਖ ਬਾਈ ਦੇ ਕਿਸੇ ਦਾ ਆਇਆ ਕੋਈ
ਨਹੀਂ ਹਜੇ ਨਹੀਂ, ਤਿੰਨ ਜਣੇ ਰਹਿ ਗਏ।
ਲਾਈਵ ਮਿੱਤਰ, ਲਾਈਵ ਆਪਾਂ ਹੋਏ ਸੀ
ਹੈਲੋ। ਵਧੀਆ ਵਧੀਆ।
ਬਹੁਤ ਹੀ ਟਾਈਮ ਤੋਂ।
ਤੀਜੇ ਦਿਨ ਲੱਗਦਾ। ਠੀਕ ਆ। ਹਾਲੇ ਕੋ ਸੈੱਟ ਦੇ ਉਹਦੇ ਵਿੱਚ ਵੀ ਕੋਈ ਮੈਗਨੀਸ਼ੀਅਮ ਮਗਨੂਸ਼ੀਅਮ ਪਾ ਦੇ, ਕੋਈ ਲਿੰਕ ਜਿੰਕ ਲਵਾ।
ਮੀਂਹ ਕਿਵੇਂ ਕਿੱਥੋਂ ਬਈ?
ਬਸ ਫਿਰ ਵੇਟ ਕਰ, ਫਿਰ ਹਜੇ ਹੌਲੀ ਚੱਲੂਗਾ। ਮੀਂਹ ਮੂੰਹ ਪਿਆ ਹੁਣ? ਨਹੀਂ, ਹੁਣ ਅੱਜ ਆ ਇੱਥੇ ਸਾਡੇ ਦਾ ਫਰੀਦਕੋਟ ਤਾਂ ਡੁੱਬ ਗਿਆ।
ਫਰੀਦਕੋਟ ਤਾਂ ਬਹੁਤ ਮੀਂਹ ਪੈ ਗਿਆ ਯਾਰ ਫਿਰ।
ਇੱਧਰ ਹੈ ਨਹੀਂ ਆ ਚਹਿਲਾਂ ਵਾਲੇ।
ਆ ਬਈ ਲੈ ਚਹਿਲ ਆਇਆ, ਵੇਖੋ ਕੁਦਰਤ ਦਾ ਕਹਿਰ, ਮੰਨ ਲਓ ਕਹਿਰ ਹੀ ਕਹਿ ਸਕਦੇ, ਜਮਾਂ ਹੀ ਸੁੱਕਾ ਪਿਆ ਬਈ ਇੱਥੇ।
ਨਹੀਂ, ਇੱਥੇ ਤਾਂ ਪੂਰਾ ਮੌਸਮ ਹੋ ਗਿਆ ਦੂਜਾ ਹੁਣ ਤਾਂ ਸ਼ਾਇਦ।
ਇੱਥੇ ਯਾਰ ਤੌਂਕਾ ਵੀ ਨਹੀਂ ਪਿਆ।
ਹਾਂ ਹਾਂ, ਇੱਧਰ ਤਾਂ।
ਬੱਲੇ ਬੱਲੇ ਬੱਲੇ। ਲਓ ਬਈ ਕੱਲੇ ਫਰੀਦਕੋਟ ਤੇ ਹੋਈ ਕਿਰਪਾ ਬਈ ਸ਼ਹਿਰ ਤੇ।
ਹਾਂ ਹਾਂ
ਆਹ ਦੇਖ ਲਓ ਇੱਥੇ ਆਏ ਆ, ਜਮਾਂ ਹੀ ਮੀਂਹ ਹੈ ਨਹੀਂਗਾ, ਆ ਸੁੱਕਾ ਹੀ ਪਿਆ ਹਾਈਵੇ।
ਹਾਂ। ਚੱਲ ਆਉਣਾ ਬਾਈ, ਇੱਕ ਮਿੰਟ ਮੈਂ ਕਰਦਾ ਬੈਕ ਕਾਲ।
ਹਾਈਵੇ ਤੇ ਪਾ ਲਈ ਗੱਡੀ ਬਈ, ਜਮਾਂ ਸੁੱਕਾ ਪਿਆ।
ਆਹ ਵੇਖ ਲਓ ਕਿ ਤੁਹਾਡੇ ਸਾਹਮਣੇ ਬਾਈ ਜੀ, ਕੱਲੇ ਫਰੀਦਕੋਟ ਤੇ ਪਿਆ।
ਕੱਲੇ ਫਰੀਦਕੋਟ ਦੇ ਪਿਆ ਬਸ ਕਿਲੋਮੀਟਰ ਦੇ ਸਾਹਮਣੇ ਚ ਜਮਾਂ ਸੁੱਕਾ ਪਿਆ।
ਆਹ ਵੇਖ ਲਓ, ਬੱਦਲ ਵੈਸੇ ਬਣੇ ਪਏ ਆ, ਆ ਵੀ ਸਕਦਾ ਕੋਈ ਏਡਾ ਹੈ ਨਹੀਂਗਾ।
ਬਸ ਜਿਹੜਾ ਪੈਣਾ ਸੀ ਤਾਂ ਪੈ ਗਿਆ ਨਾ।
ਬੰਦ ਕਰ ਦੇ ਆਹ ਬਸ।
ਵੇਖੋ ਬਈ ਸਿਰਫ ਕਿਲੋਮੀਟਰ ਦਾ ਸਾਹਮਣੇ ਤੇ ਫਰੀਦਕੋਟ ਸ਼ਹਿਰ ਤੇ ਮੀਂਹ ਮੀਂਹ ਕਰਦਾ।
ਹੂੰ।
ਤੁਸੀਂ ਵੀ ਦੱਸੋ ਬਈ ਤੁਸੀਂ ਆਪਦੇ ਏਰੀਏ ਦੇ ਵਿੱਚ।
ਹਾਂ, ਆ ਗਏ ਚਹਿਲਾਂ ਵਾਲੇ ਭੱਠੇ ਬਾਈ ਜੀ, ਜਮਾਂ ਸੁੱਕੇ ਪਏ ਆ। ਵੇਖੋ ਤੁਹਾਡੇ ਸਾਹਮਣੇ ਦਰਖਤ, ਹਰਿਆਲੀ ਆ, ਥੱਲੇ ਤੌਂਕਾ ਵੀ ਬੂੰਦ ਦਾ ਹੈ ਨਹੀਂਗਾ।
ਤੇ ਫਰੀਦਕੋਟ 2-3 ਘੰਟੇ ਪਿਆ ਬਈ ਆ ਠੋਕ ਕੇ।
ਆਹ ਗੱਡੀ ਵੇਖ ਲਓ ਸਾਡੀ, ਸ਼ੀਸ਼ੇ ਭਿੱਜੇ ਪਏ ਆ ਬਈ ਹਜੇ।
ਆਹ ਸੜਕ ਵੇਖ ਲਓ, ਜਮਾਂ ਸੁੱਕੀ ਪਈ ਹੈ। ਬੱਦਲ ਤਾਂ ਚਲੋ ਬਣਿਆ ਪਿਆ ਪਰ ਮੀਂਹ ਨਹੀਂ ਨਾ ਪਿਆ, ਰੌਲਾ ਤਾਂ ਮੀਂਹ ਦਾ ਪਿਆ।
ਕੱਲੇ ਫਰੀਦਕੋਟ ਤੇ ਬਾਬੇ ਮਿਹਰ ਕੀਤੀ ਹੈ।
ਰੱਬ ਨੇ ਕਰਤੀ ਮਿਹਰ। ਕੱਲ ਨੂੰ 15 ਅਗਸਤ ਸੀ ਤੇ ਅੱਜ ਕਰਤੀ ਠੰਡ।
ਹੂੰ ਹੂੰ
ਬਾਕੀ ਸਾਦਕ ਏਰੀਏ ਤੇ ਇੱਧਰ ਵੇਖੋ ਪਿੰਡਾਂ ਪੁੰਡਾਂ ਦੇ ਵਿੱਚ ਕੀ ਮਾਹੌਲ ਆ ਬਈ। ਇੱਕ ਤਾਂ ਤੁਸੀਂ ਯਾਰ ਦੱਸਦੇ ਨਹੀਂ ਕਮੈਂਟ ਦੇ ਵਿੱਚ। ਕੋਟਕਪੂਰੇ ਬਾਈ ਕਿਵੇਂ ਆ ਮੀਂਹ? ਸੱਚ ਕੋਟਕਪੂਰੇ ਸੀ ਬਾਈ ਇੱਕ।
ਆ ਡੇਅਰੀ ਫਾਰਮਿੰਗ ਵਾਲਾ।
ਹਾਂ
ਹੁਣ ਬੰਦੇ ਨਹੀਂ ਪਤਾ ਲੱਗਦਾ ਕਿਹੜੇ ਕਿਹੜੇ ਜੁੜੇ ਬੈਠੇ ਆ ਨਾ। 6 ਦੇ ਆਪਸ਼ਨ ਹੀ ਆਉਂਦੀ ਗੱਲ ਇੱਥੇ।
ਭਾਈ ਦਾ ਬੰਦੇ 6 ਜੁੜੇ ਪਏ ਆ।
ਨਹੀਂ ਨਹੀਂ, ਵੀ ਐਂ ਪਤਾ ਲੱਗ ਜੇ ਕਿਹੜੇ ਕਿਹੜੇ ਜੁੜੇ ਪਏ, ਨਹੀਂ ਪਤਾ ਲੱਗਦਾ ਚੈਟ 'ਚ।
ਆਹ ਵੇਖੋ ਬਈ ਜਮਾਂ ਸੁੱਕਿਆ ਪਿਆ।
ਆਲ ਮੈਸੇਜ ਹੀ ਕਰਤੇ ਚੈਟ ਫਿਲਟਰ। ਜਿਵੇਂ ਆਪਾਂ ਹੁਣ ਐ ਬੋਲੀ ਜਾਂਦੇ ਤੇ ਵਲੌਗ ਵੀ ਬਣ ਸਕਦਾ ਸੀਗਾ।
ਹਾਂ, ਵਲੌਗ ਫਿਰ ਫੇਸਬੁੱਕ ਤੇ ਪੈ ਜਾਣੇ, YouTube ਤੇ।
ਹਾਂ,
ਹਾਂ
ਨਹੀਂ ਵਾਲਾ ਕਿੱਥੇ ਕਿੱਥੇ ਨਹੀਂ ਪੈ ਰਿਹਾ। ਨਹੀਂ, ਢਿੱਲੋਂ ਫਾਰਮਿੰਗ ਲਿਖਿਆ ਨਹੀਂ।
ਨਹੀਂ, ਕਿਹੜਾ ਇਹ ਫਾਰਮਿੰਗ ਵਾਲੇ ਕੋਟ ਹੈ ਨਹੀਂ ਬਈ ਕੋਟਕਪੂਰੇ।
ਹਾਂ,
ਆਹ ਵੇਖ ਲਓ ਬਈ ਟਹਿਣੇ ਹੈ ਨਹੀਂ ਜਮਾਂ ਹੀ। ਹਾਂ, ਹੁਣ ਟਹਿਣੇ ਆ ਗਏ ਆ। ਸਾਰਾ 2 ਕਿਲੋਮੀਟਰ ਦਾ ਹੀ ਸਨ ਹੈ, 1.5 2 ਦਾ ਹੀ ਆ। ਜਮਾਂ ਮੀਂਹ ਹੈ ਨਹੀਂ, ਸੁੱਕਾ ਪਿਆ ਬਈ। ਤੇ ਹੁਣ ਮਗਰ ਫਰੀਦਕੋਟ ਆਏ ਆ, ਗੱਡੀਆਂ ਡੁੱਬੀ ਜਾਂਦੀਆਂ ਭੈਣ। ਉੱਥੇ ਮੀਂਹ ਨਿਰਾ ਹੀ ਪਾਣੀ ਪਾਣੀ ਕਰਤਾ।
ਆ ਗਿਆ ਮੀਂਹ ਆ ਗਿਆ। ਅੱਛਾ, ਕੋਟਕਪੂਰੇ ਆ ਗਿਆ ਬਈ। ਹੁਣ ਠੀਕ ਆ ਭਰਾ, ਕੋਟਕਪੂਰੇ ਆ ਗਿਆ।
ਚਲੋ ਵਧੀਆ, ਵਧਾਈਆਂ ਬਈ। ਗਰਮੀ ਬਹੁਤ ਸੀ, ਬਹੁਤ ਵਧੀਆ ਹੋਇਆ ਯਾਰ। ਕੱਲ ਵੀ ਅਸੀਂ ਪਰਸੋਂ ਕੋਟਕਪੂਰੇ ਸੀ, ਗਰਮੀ ਬੜੀ ਸੀ, ਹੁਮਸ ਜਿਹਾ ਜ਼ਿਆਦਾ ਸੀਗਾ ਬਈ, ਹੁਮਸ ਯਾਨੀ ਸੇਕ ਦਾ ਘੱਟ ਆ, ਹੁਮਸ ਜ਼ਿਆਦਾ ਸੀਗਾ, ਭੜਸੇ ਜਿਹਾ ਸੀਗਾ। ਤੇ ਹੁਣ ਝੋਨੇ ਚੱਲ ਪੈਣਗੇ। ਬਾਕੀ ਹੁਣ ਮੀਂਹ ਖੁੱਲ ਕੇ ਪੈ ਗਿਆ ਨਾ, ਵੈਸੇ ਹੀ ਠੰਡ ਹੋ ਜੂਗੀ। ਆਇਆ ਨਾ ਮੌਸਮ ਦਾ ਹੁਣ ਫਰਕ ਆ, ਬਹੁਤ ਪੈ ਗਿਆ ਨਾ, ਅਗਸਤ ਚੱਲ ਪਿਆ। ਬਾਕੀ ਝੋਨਾ ਹੀ ਆ ਮੇਨ ਤਾਂ, ਝੋਨਾ ਹਜੇ ਨਿਸਰੇ ਤਾਂ ਹੈ ਨਹੀਂਗੇ, ਬਣ ਜਾਣਗੇ ਝੋਨੇ ਵੀ ਜਿਹੜੀਆਂ ਲੰਮੀਆਂ ਵੈਰਾਈਟੀਆਂ। ਹੁਣ ਤਾਂ ਮੀਂਹ ਪੈ ਹੀ ਜਾਵੇ, ਦੋ ਤਿੰਨ ਹੋਰ ਖੁੱਲ ਕੇ ਪੈ ਜਾਣ, ਹੁਣ ਤਾਂ ਫਾਇਦਾ ਹੀ ਫਾਇਦਾ। ਐਤਕੀ ਵੈਸੇ ਔੜ ਬਾਈ ਬਹੁਤ ਰਹੀ ਹੈ, ਪਿਛਲੇ ਸਾਲ ਨਾਲੋਂ ਐਤਕੀ ਔੜ ਬਹੁਤ ਜ਼ਿਆਦਾ ਹੈ। ਇਸ ਸਾਲ ਬਹੁਤ ਘੱਟ ਮੀਂਹ ਪਏ ਆ।
ਬਾਕੀ ਝੋਨੇ ਦਾ ਠੀਕ ਹੈ।
ਆਉਣੀ ਇਹਦਾ ਪਾਲੇ ਪਾਲੇ ਦਾ ਆਪਣੇ ਪਿੰਡੋਂ, ਉਹਨੇ ਵੀ ਆਦਾ YouTube channel ਬਣਾਇਆ, ਬਾਹਰ ਪਾਉਂਦਾ ਹੁੰਦਾ ਉਹ ਵੀਡੀਓ।
ਹਾਂ, ਬਣ ਤਾਂ ਜਾਂਦੇ ਆ, ਰੌਲੇ ਖੜੇ ਕਰਨੇ ਪੈਂਦੇ ਆ ਨਾ, ਟਾਈਮ ਦੇਣਾ ਪੈਂਦਾ।
ਹਾਂ,
ਕਿੰਨੇ ਰਹਿ ਗਏ ਭਰਾ ਆਪਣੇ ਨਾਲ?
6 ਜਣੇ ਆ।
ਜੁੜ ਜਾਓ ਯਾਰ। ਆ ਗਿਆ ਬਈ ਢਾਬਾ, ਮਹਾਰਾਜਾ ਢਾਬਾ।
ਇਹ ਵੈਡਿੰਗਾਂ ਵਾਸਤੇ, ਵਿਆਹ ਵਾਸਤੇ ਵੀ ਹੈ ਤੇ ਖਾਣ ਪੀਣ ਨੂੰ ਵਧੀਆ ਪ੍ਰੋਗਰਾਮ ਹੁੰਦੇ ਇੱਥੇ ਬਾਈ।
ਤੇ ਹੁਣ ਆਪਾਂ ਚੱਲੇ ਆ KFC। KFC ਆਉਣ ਵਾਲੀ ਹੈ ਬਈ, ਸਭ ਤੋਂ ਟੌਪ ਦਾ ਜਿਹੜਾ ਆਪਣੇ ਖੁੱਲਿਆ ਫਰੀਦਕੋਟ ਦੇ ਵਿੱਚ।
ਪੈਨੀਕਲ ਪਲਾਜ਼ਾ ਬਾਈ ਜੀ, ਢਿੱਲੋਂ ਫਾਰਮਿੰਗ ਵਾਲਿਆਂ ਦੇ ਮੈਸੇਜ ਡਿਲੀਟ ਕਰਦੇ ਆਦੀ ਚੈਟ ਡਿਲੀਟ ਕਰੀ ਜਾਂਦਾ ਤੇਰਾ ਯਾਰ।
ਕਿਉਂ?
ਢਿੱਲੋਂ ਫਾਰਮਿੰਗ ਨੇ ਮੈਸੇਜ ਡਿਲੀਟ ਕਰਤੇ ਬਾਈ, ਕੀ ਗੱਲ ਹੋ ਗਿਆ ਮੈਸੇਜ?
ਕੋਈ ਨਹੀਂ ਬਈ, ਪਏ ਰਹਿਣ ਦੇ ਯਾਰ, ਕੋਈ ਚੱਕਰ ਨਹੀਂ।
ਹਾਂ,
ਲੈ ਵੀ ਮਿੱਤਰੋ, ਆ ਗਏ ਆਪਾਂ
ਪੈਨੀਕਲ ਪਲਾਜ਼ਾ, ਪੈਨੀਕਲ ਪਲਾਜ਼ਾ ਇੱਥੇ ਬਾਈ ਜੀ, ਪੈਨੀਕਲ ਹੈ।
KFC ਪਲਾਜ਼ਾ, ਪੈਲੀਕਨ ਪਲਾਜ਼ਾ KFC। ਅੱਜ ਤਾਂ ਇੱਥੇ ਵੀ ਲੱਗੀਆਂ ਪਈਆਂ ਹੁੰਦੀਆਂ ਰੌਣਕਾਂ, ਕਿਉਂ ਠੰਡ ਹੋਈ ਹੈ।
ਆਹ ਵੇਖੋ ਬਾਈ ਜੀ, ਦਿਸੀ ਜਾਂਦਾ ਵੇਖੋ। ਅੰਗ ਬਸੰਤ ਫੂਡ ਬ੍ਰਾਂਡ ਵੈਸੇ ਕੱਪੜਿਆਂ ਦੇ ਵੀ ਚੰਗੇ ਆ ਇੱਥੇ, ਪਿਊਮਾ, ਨਾਈਕੀ, ਸਕੈਚਰ ਬਾਈ ਜੀ, ਔਰਾ ਬਹੁਤ ਵਧੀਆ ਚੀਜ਼ਾਂ ਇੱਥੇ ਸ਼ਾਪਿੰਗ ਕਰਨ ਵਾਸਤੇ ਜੇ ਕਿਸੇ ਨੇ ਕਰਨੀ ਹੋਵੇ ਤਾਂ। ਆਹ ਅਸੀਂ ਹੁਣ ਐਂਟਰੀ ਕਰਨ ਲੱਗੇ ਆ। ਆਹ ਅਸੀਂ ਵੜ ਗਏ, ਹੁਣ ਅਸੀਂ ਜਾਵਾਂਗੇ ਸਿੱਧਾ। ਆ ਗਿਆ ਬਾਈ ਜੀ KFC।
ਲੈ ਵੀ ਜਮਾਂ ਸੁੱਕਾ ਪਿਆ ਮਿੱਤਰੋ,
ਆਹ ਵੇਖੋ, ਬਰਗਰ ਕਿੰਗ ਵੀ ਸੁੱਕਾ ਪਿਆ ਤੇ KFC ਸੁੱਕਾ ਪਿਆ।
ਫਰੀਦਕੋਟ ਹੋਇਆ ਪਿਆ ਪਾਣੀ ਪਾਣੀ।
ਆਹ ਆ ਗਿਆ ਬਾਈ ਜੀ, ਜਿਹਦੀ ਇਹ ਬ੍ਰਾਂਚ 1940 ਵਿੱਚ ਇਹ ਬੰਦੇ ਨੇ ਬਣਾਈ ਸੀ ਆਪਦੀ KFC।
ਲਓ ਆ ਬੀਕਾਨੇਰ ਵਾਲਿਆਂ ਦਾ ਆ ਗਿਆ।
ਆਹ ਬਾਈ ਜੀ ਨੌਕ ਆਊਟ ਆ ਗਿਆ। ਆਹ ਬਾਈ ਜੀ ਬੀਕਾਨੇਰ, ਇੱਥੇ ਸਾਰੀਆਂ ਬਹੁਤ ਵਧੀਆ ਵਧੀਆ ਚੀਜ਼ਾਂ ਕੁਆਲਟੀਆਂ ਤੇ ਇੱਥੇ 3 5 7 ਸ਼ੋਰੂਮ ਆ।
ਆ ਸਾਰੀਆਂ ਭੈਣਾਂ ਲਈ ਸਕਿਨ
ਆਹ ਸ਼ੂਗਰ ਫ੍ਰੀ ਆ ਗਿਆ ਬਾਈ, ਇੱਥੇ ਤਿਆਰ ਹੁੰਦੇ ਬੰਦੇ। ਆਹ ਆ ਗਿਆ ਬਾਈ ਜੀ ਵਰਡਲੈਂਡ, ਇੱਥੇ ਬਹੁਤ ਵਧੀਆ ਟੌਪ ਦੇ ਕੱਪੜੇ ਮਿਲਦੇ ਆ। ਆਹ ਬਾਈ ਜੀ ਕੋਬ ਆ, ਇਹ 70% ਆਫ ਲਾਈ ਬੈਠਾ, ਜੇ ਕਿਸੇ ਵੀਰ ਨੇ ਕੁਛ ਖਰੀਦਣਾ ਹੋਵੇ ਇੱਥੇ ਖਰੀਦ ਸਕਦਾ, ਪੈਨੀਕਲ ਪਲਾਜ਼ੇ ਆ ਗਏ। ਆਹ ਆ ਗਿਆ ਬਾਈ ਜੀ, ਆਹ ਸਕੈਚਰ ਆ ਗਿਆ ਤਾਂ ਆਹ ਬਾਈ ਤੁਹਾਨੂੰ ਪਤਾ ਹੀ ਬ੍ਰਾਂਡ ਕਿੱਡਾ ਤਕੜਾ, ਇਹ ਥੋੜਾ ਜਿਹਾ ਕੋਸਟਲੀ ਹੁੰਦਾ।
ਸਕੈਚਰ,
ਆਹ ਜਿਵੇਂ ਟਿਮ ਹਾਰਟਨ ਆ ਗਿਆ, ਜੋਕੀ ਆ ਗਿਆ ਬਾਈ ਜੀ।
ਉਹ ਆ ਗਿਆ ਫੂਟ ਲੌਂਗ,
ਆ ਫੁੱਟ ਲਾਂਚਰ ਦਾ ਬਾਈ ਜੀ ਬਹੁਤ ਵਧੀਆ ਚੀਜ਼ਾਂ ਮਿਲਦੀਆਂ, ਅਸੀਂ ਖਰੀਦ ਕੇ ਲੈ ਕੇ ਗਏ ਹਾਂ ਇੱਥੋਂ, ਰੇਟ ਬਹੁਤ ਜਾਇਜ਼ ਆ।
ਰੇਟ ਵੀ ਬੜਾ ਜਾਇਜ਼ ਆ,
ਆਹ ਜਵਾਕਾਂ ਵਾਸਤੇ ਬਹੁਤ ਖਿਡਾਉਣ ਨੂੰ ਵਧੀਆ ਚੀਜ਼ਾਂ ਲੈ ਕੇ ਬਣਾਈਆਂ। ਉਹ ਸਾਹਮਣੇ ਬਾਈ ਜੀ ਸਿਨੇਮਾ ਬਣੀ ਜਾਂਦਾ, ਹੋਰ ਬਸ ਕੋਈ ਇਹ ਮਹੀਨੇ ਖੰਡ ਤੱਕ ਤਿਆਰ ਹੋ ਜਾਊਗਾ,
ਫਿਰ ਤਾਂ ਜਮਾਂ ਨਜ਼ਾਰਾ ਹੀ ਆ ਜਾਇਆ ਕਰਨਾ ਬਾਈ।
ਨਜ਼ਾਰੇ ਆ ਜਾਣਾ। ਆਹ ਬਾਈ ਜੀ ਬਸੰਤ ਫੂਡ ਆ ਗਿਆ, ਉਹ ਅੱਗੇ ਰੈਡ ਟੇਪ ਆ ਗਿਆ, ਉਹਨਾਂ ਦੇ ਬਰਗਰ ਕਿੰਗ ਦੇ ਪੈਣਾ।
ਬਾਈ ਯਾਰ ਬੇਲੀ ਆਪਣਾ। ਲਓ ਵੀ ਸਾਡਾ ਯਾਰ ਵੀ ਮਿਲ ਗਿਆ, ਬਣਾ ਦੇ ਬਾਈ ਦੀ ਵੀ। ਹੋਰ ਜੀ
ਹਾਂ, ਆ ਬਾਈ ਯਾਰ ਬੇਲੀ ਸਾਡਾ ਫਾਇਦਾ ਹੀ।
ਪੰਜਾਬ ਪੁਲਿਸ 'ਚ ਲੱਗਿਆ।
ਹਾਂ, ਆ ਬਾਈ ਜੀ ਇੱਧਰ ਸਾਰੇ ਵਧੀਆ ਚੰਗੇ ਚੰਗੇ ਬ੍ਰੈਂਡ। ਗਲਤ ਪਾਈ ਗੱਡੀ, ਇੱਧਰ ਪਾਈ ਬਾਈ, ਇੱਧਰ ਮੋੜ, ਇੱਧਰ ਮੋੜਦਾ।
ਹੂੰ ਹੂੰ ਮੈਂ ਉਹ ਹੋਣਾ ਸੀ ਨਾ, ਅੱਗੋਂ ਹੈ ਨਹੀਂ ਸੀ ਕੋਈ।
ਆ ਬਾਈ ਜੀ ਆ ਗਿਆ ਕੈਂਟਾ ਬਿੱਲ ਆ ਗਏ।
ਆਪਾਂ ਹੁਣ ਹੈਰੀ ਜਾਣਾ KFC, ਉੱਥੇ ਖਾਈਏ ਯਾਰ।
ਹਾਂ ਕੀ ਹੈ
ਉਹ ਉੱਧਰ ਉਹ ਦੂਜਾ ਜਿਹੜਾ ਪਰਾਂ ਸਾਈਡ ਜੀ ਤੇ ਬਣਿਆ ਬਰਗਰ ਕਿੰਗ, ਉਹਨਾਂ ਦਾ ਖਾਣਾ ਸੀ ਸਭ ਤੋਂ ਬੈਸਟ।
ਬਰਗਰ ਕਿੰਗ, ਉਹ ਖਾ ਲੈਂਦੇ ਆ। ਆ ਗਏ ਬਾਈ ਇੱਥੇ ਗੁਰੂ ਹੱਬ ਦੇ ਵਿੱਚ ਡੋਮੀਨੋਜ਼। ਤੁਹਾਨੂੰ ਆ ਮੋਚੀ ਬਾਈ ਜੀ ਬਹੁਤ ਟੌਪ ਦਾ ਬ੍ਰਾਂਡ ਆ, ਇੱਥੇ ਬਹੁਤ ਵਧੀਆ ਕੁਆਲਿਟੀ ਦੀਆਂ ਚੀਜ਼ਾਂ ਮਿਲਦੀਆਂ।
ਆ ਭੈਣਾਂ ਤੇ ਮਾਵਾਂ ਲਈ ਸਾਹਮਣੇ ਪਰਸ। ਇੱਧਰ ਫੇਰ ਆ ਗਿਆ ਲੇਡੀਜ਼ ਵਾਸਤੇ
ਆ ਮੈਡਮ ਸ਼ੋਰੂਮ ਆ ਇੱਥੇ, ਮੈਡਮ ਸਪੈਸ਼ਲ ਮੈਡਮ ਵਾਸਤੇ ਬਣੀਆਂ।
ਬਣੇ ਬਣਾਏ ਸੂਟ ਬਹੁਤ ਵਧੀਆ ਮਿਲਦੇ।
ਆ ਡਬਲਯੂ ਸ਼ੋਰੂਮ ਆ ਗਿਆ ਬਾਈ ਜੀ, ਡਬਲਯੂ ਆ ਗਿਆ। ਆ ਬਾਈ ਜੀ ਆ ਗਿਆ ਪਿਊਮਾ, ਪਿਊਮਾ ਲਾਈ ਬੈਠਾ 70% ਆਫ ਬਾਈ ਜੀ ਅੱਜ ਦੇ।
ਪਿਊਮਾ ਤਾਂ ਸਾਰੇ ਜਾਣਦੇ ਹੋ ਤੁਸੀਂ, ਬਹੁਤ ਪੁਰਾਣਾ ਬ੍ਰਾਂਡ ਹੈ।
ਹਾਂ 70% ਆਫ ਆ। ਹਾਂ ਆ ਬਾਈ ਜੀ ਅੱਗੇ ਆ ਗਿਆ ਬਰਿਸਤਾ, ਇਹ ਇੱਕ ਇਟਲੀ ਦਾ ਬ੍ਰਾਂਡ ਆ ਬਾਈ ਜੀ, ਕਾਫੀ ਬਹੁਤ ਵਧੀਆ ਕੁਆਲਿਟੀ ਦੀ ਹੁੰਦੀ ਹੈ ਇਹਨਾਂ ਦੀ, ਇਟਲੀ ਦਾ ਬ੍ਰਾਂਡ ਆ ਇਹ ਬਹੁਤ।
ਸਾਹਮਣੇ ਆਪਾਂ ਹੁਣ ਬਈ ਚੱਲੇ ਆ ਬਰਗਰ ਕਿੰਗ, ਕਿਉਂ ਉਹਨਾਂ ਦਾ ਬਰਗਰ ਹੁੰਦਾ ਬਹੁਤ ਸਵਾਦ।
ਹੁਣ ਅਸੀਂ ਗੱਡੀ ਕਰਨ ਲੱਗੇ ਹਾਂ ਪਾਰਕਿੰਗ।
ਤੇ ਆਪਾਂ ਫੇਰ ਮਿਲਦੇ ਆ ਕਿਸੇ ਲਾਈਵ 'ਚ, ਤੇ ਲਾਈਵ 'ਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਬਾਈ ਕਿਵੇਂ ਲੱਗਿਆ।
ਆ ਹਾਂ ਇੱਧਰ ਲਾ ਦੇ, ਇੱਧਰ ਆ ਗੱਡੀ, ਸਿੱਧੇ ਸਿੱਧੇ ਲਾ ਦੇ, ਸਿੱਧੇ ਲਾ ਦੇ, ਇੱਥੇ ਕੱਢਣੀ ਕੁੱਢਣੀ ਸੌਖੀ ਹੋ ਜਾਂਦੀ ਹੈ।
ਸਿੱਧਾ ਲਾ ਲਈਏ ਇਧਰ। ਲਓ ਬਈ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਸਾਹਿਬ ਸੰਧੂ ਤੇ ਨਾਲ ਹੈਰੀ ਸੇਖੋ ਕੈਮਰਾਮੈਨ।
ਹੂੰ।
8 ਬੰਦੇ ਜੁੜੇ ਪਏ ਆ ਬਈ। ਬਾਕੀ ਦੋਸਤੋ ਫੇਰ ਹੁੰਨੇ ਆ ਲਾਈਵ, ਅੱਜ ਬਹੁਤ ਟਾਈਮ ਤੋਂ ਲਾਈਵ ਹੋਏ ਆ। ਤੇ ਠੀਕ ਆ ਫਿਰ ਦੋਸਤੋ, ਟਾਈਮ ਵੀ ਬਹੁਤ ਹੋ ਗਿਆ, 3:30 ਵੱਜ ਗਏ। ਅੱਜ ਬਾਰਿਸ਼ ਕਰਕੇ ਕੰਮਕਾਰ ਵੀ ਨਹੀਂ ਕੋਈ ਨਿਬੜਿਆ, ਕਿਉਂ 2-2.5 ਘੰਟੇ ਫਰੀਦਕੋਟ ਮੀਂਹ ਪਈ ਗਿਆ ਤੇ ਹੁਣ ਟਾਈਮ ਵੀ ਥੋੜਾ ਰਹਿ ਗਿਆ। ਬਾਕੀ ਯਾਰ ਤੁਸੀਂ ਦੱਸਿਆ ਨਹੀਂ ਬਈ ਕਿਹੜੇ ਕਿਹੜੇ ਏਰੀਏ ਤੋਂ ਵੀ ਤੁਹਾਡੇ ਮੀਂਹ ਹੈਗਾ ਕਿ ਨਹੀਂ ਹੈਗਾ। ਕੋਟਕਪੂਰੇ ਤਾਂ ਬਾਈਆਂ ਦਾ ਹੀ ਪੈਣ ਵਾਲਾ ਹੀ ਹੈ। ਬੀਲੇ ਵਾਲਾ ਆਹ ਕੌਣ ਆ?
ਸੁਖਬਰਸ।
ਸੁਖਵਰਸ ਗੇਮਿੰਗ ਬੀਲੇ ਵਾਲਾ ਚਮੇਲੀ। ਠੀਕ ਆ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਿਲਦੇ ਆ।